ਜੀ, ਅੱਜ ਦੀ ਵੱਡੀ ਖਬਰ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਹੁਣ ਜਿਹੜਾ YouTube ਤੇ ਨਹੀਂ ਚੱਲੇਗੀ ਕੋਈ ਵੀ ਚਲਾਕੀ, ਵਾਰ-ਵਾਰ ਇੱਕੋ ਵੀਡੀਓ ਭੇਜ ਕੇ ਨਹੀਂ ਤੁਸੀਂ ਕਮਾ ਸਕੋਗੇ ਪੈਸੇ, ਕਿਉਂਕਿ 15 ਜੁਲਾਈ ਤੋਂ ਬਦਲ ਰਹੇ ਨੇ ਨਿਯਮ। YouTube ਨੇ ਆਪਣੇ YouTube partner programme ਦੇ ਤਹਿਤ ਮੋਨੀਟਾਈਜੇਸ਼ਨ ਨਿਯਮਾਂ ਦੇ ਵਿੱਚ ਬਦਲਾਅ ਕਰਨ ਦਾ ਐਲਾਨ ਕੀਤਾ। ਇਹ ਬਦਲਾਅ ਜਿਹੜਾ 15 ਜੁਲਾਈ ਤੋਂ ਲਾਗੂ ਹੋਵੇਗਾ। ਇਸ ਦੇ ਤਹਿਤ ਉਹ ਸਿਰਜਣਹਾਰ ਜੋ ਵਾਰ-ਵਾਰ ਸਮਾਨ ਕਾਪੀ ਕੀਤੇ ਜਾਂ ਵੱਡੇ ਪੱਧਰ ਤੇ ਤਿਆਰ ਕੀਤੇ ਵੀਡੀਓ ਅਪਲੋਡ ਕਰਦੇ ਨੇ, ਹੁਣ ਰੈਵਨਿਊ ਕਮਾਉਣ ਦੇ ਯੋਗ ਨਹੀਂ ਹੋਣਗੇ। ਕੀ ਇਹ ਅਪਡੇਟ? ਜੇਕਰ ਤੁਸੀਂ ਇੱਕ ਯੂਟਿਊਬਰ ਹੋ ਤੇ YouTube ਤੇ ਕੰਟੈਂਟ ਬਣਾਉਂਦੇ ਹੋ ਤੇ ਪ੍ਰਮੋਟ ਕਰਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਦਰਅਸਲ YouTube ਸਭ ਤੋਂ ਪੁਰਾਣੇ ਤੇ ਸਭ ਤੋਂ ਮਸ਼ਹੂਰ ਵੀਡੀਓ ਸਟ੍ਰੀਮਿੰਗ ਪਲੇਟਫਾਰਮਾਂ ਦੇ ਵਿੱਚੋਂ ਇੱਕ ਅਤੇ ਦੁਹਰਾਏ ਜਾਣ ਵਾਲੇ ਕੰਟੈਂਟ ਤੇ ਸਖਤੀ ਕਰ ਰਿਹਾ ਹੈ। ਇਹ YouTube partner programme ਦੇ ਨਵੀਨਤਮ ਅਪਡੇਟ ਦਾ ਹਿੱਸਾ ਹੈ ਤੇ ਨਵੀਂ ਨੀਤੀ 15 ਜੁਲਾਈ 2025 ਤੋਂ ਕੰਟੈਂਟ ਕ੍ਰੀਏਟਰ ਤੇ ਲਾਗੂ ਹੋਏਗੀ। ਸਰਲ ਭਾਸ਼ਾ ਦੇ ਵਿੱਚ ਜੇਕਰ ਦੇਖੀਏ, ਇਸ ਨੂੰ ਇਸ ਤਰ੍ਹਾਂ ਸਮਝੋ ਕਿ ਜੇਕਰ ਤੁਸੀਂ ਕੰਟੈਂਟ ਦੀ ਕੋਈ ਨਕਲ ਕਰਦੇ ਹੋ ਤਾਂ ਇੱਕੋ ਵੀਡੀਓ ਨੂੰ ਵਾਰ-ਵਾਰ ਅਪਲੋਡ ਕੀਤਾ ਹੋਇਆ ਹੈ, ਤਾਂ ਇਸ ਤੇ ਤੁਹਾਨੂੰ ਕੋਈ ਆਮਦਨ ਨਹੀਂ ਹੋਏਗੀ। ਵਾਰ-ਵਾਰ ਜਾਂ ਦੁਬਾਰਾ ਵਰਤੇ ਗਏ ਕੰਟੈਂਟ ਤੇ ਹੁਣ ਕੋਈ ਕਮਾਈ ਨਹੀਂ ਤੁਸੀਂ ਕਰ ਸਕੋਗੇ। ਨਵੀਂ ਨੀਤੀ ਦਾ ਮੁੱਖ ਉਦੇਸ਼ ਉਹਨਾਂ ਕੰਟੈਂਟਾਂ ਨੂੰ ਹਟਾਉਣਾ ਹੈ ਜੋ ਵਿਆਪਕ ਤੌਰ ਤੇ ਦੁਬਾਰਾ ਵਰਤੇ ਗਏ ਨੇ ਤੇ ਦਰਸ਼ਕਾਂ ਨੂੰ ਕੋਈ ਮੁੱਲ ਨਹੀਂ ਦੇ ਪਾ ਰਹੇ ਤੇ ਬਹੁਤ ਘੱਟ ਮੁੱਲ ਪ੍ਰਦਾਨ ਕਰ ਰਹੇ ਨੇ। ਯਾਨੀ ਜੇਕਰ ਵੀਡੀਓ ਦੇ ਵਿੱਚ ਹਰ ਵਾਰ ਇੱਕੋ ਗੱਲ ਕਹੀ ਜਾਂਦੀ ਹੈ, ਤਾਂ ਅਜਿਹੇ ਵੀਡੀਓ ਤੇ ਪੈਸੇ ਉਪਲਬਧ ਹੁਣ ਨਹੀਂ ਹੋਣਗੇ। ਸੋਧੇ ਹੋਏ ਦਿਸ਼ਾ ਨਿਰਦੇਸ਼ YouTube ਤੇ ਅਧਿਕਾਰਤ ਸਪੋਰਟਰ ਪੇਜ ਤੇ ਪ੍ਰਕਾਸ਼ਿਤ ਕੀਤੇ ਗਏ ਨੇ, ਜਿਸ ਦੇ ਵਿੱਚ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਸਿਰਫ ਅਸਲੀ ਤੇ ਪ੍ਰਮਾਣਿਕ ਕੰਟੈਂਟ ਨੂੰ ਹੀ ਪ੍ਰਮੋਟ ਕੀਤਾ ਜਾਏਗਾ ਤੇ ਪ੍ਰਚਾਰ ਤੇ ਪਲੇਟਫਾਰਮ ਤੋਂ ਮੋਨੀਟਾਈਜ਼ ਨਹੀਂ ਕੀਤਾ ਜਾਏਗਾ। YouTube ਨੇ ਕੰਟੈਂਟ ਕ੍ਰੀਏਟਰ ਲਈ ਪਾਲਿਸੀ ਕਿਉਂ ਬਦਲੀ ਹੈ? YouTube ਦਾ ਉਦੇਸ਼ ਅਸਲ ਕ੍ਰੀਏਟਰ ਦੀ ਰੱਖਿਆ ਕਰਨਾ ਤੇ ਚੈਨਲਾਂ ਦੀ ਗਿਣਤੀ ਘਟਾਉਣਾ ਹੈ, ਖਾਸ ਕਰਕੇ ਉਹ ਜੋ ਪਲੇਟਫਾਰਮ ਦੀ ਦੁਰਵਰਤੋਂ ਕਰ ਰਹੇ ਨੇ। ਇਹ ਚੈਨਲ ਕਈ ਤਰ੍ਹਾਂ ਦੇ ਕੰਟੈਂਟ ਅਪਲੋਡ ਕਰ ਰਹੇ ਨੇ, ਜਿਵੇਂ ਕਿ ਕਲਿੱਕਬੇਟ, ਘੱਟ ਗੁਣਵੱਤਾ, ਦੁਹਰਾਏ ਗਏ ਵੀਡੀਓ। 15 ਜੁਲਾਈ ਤੋਂ YouTube ਤੇ ਕਿਹੜਾ ਕੰਟੈਂਟ ਜਿਹੜਾ ਮੋਨੀਟਾਈਜ਼ ਹੋਏਗਾ? YouTube ਨੇ ਸਪਸ਼ਟ ਕਰ ਦਿੱਤਾ ਹੈ, ਸਿਰਫ ਉਹਨਾਂ ਕੰਟੈਂਟ ਕ੍ਰੀਏਟਰ ਨੂੰ ਮੋਨੀਟਾਈਜ਼ ਦਾ ਲਾਭ ਮਿਲੇਗਾ ਜੋ ਲਗਾਤਾਰ ਅਸਲੀ ਕੰਟੈਂਟ ਬਣਾ ਰਹੇ ਨੇ। ਅਜਿਹੇ ਵੀਡੀਓ ਦੇ ਵਿੱਚ ਸ਼ਾਮਲ ਹੋਣਗੇ ਨੰਬਰ 1 ਤੇ ਵਿਦਿਅਕ ਵੀਡੀਓ, ਜੋ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ ਨੇ ਤੇ ਸਿੱਖਿਅਤ ਕਰਦੇ ਨੇ। ਨੰਬਰ 2 ਤੇ ਮਨੋਰੰਜਨ ਵੀਡੀਓ, ਜੋ ਸੱਚਮੁੱਚ ਕ੍ਰੀਏਟਿਵ ਤੇ ਦਿਲਚਸਪ ਨੇ, ਤੇ ਨੰਬਰ 3 ਤੇ ਅਸਲੀ ਆਵਾਜ਼ ਤੇ ਵਿਜ਼ੂਅਲ, ਜੋ ਕਿ ਕਿਤੇ ਵੀ ਕਾਪੀ ਨਹੀਂ ਕੀਤੇ ਗਏ। ਕਿਹਨਾਂ ਦੇ ਵੀਡੀਓ ਮੋਨੀਟਾਈਜ਼ ਹੋਣਗੇ? YouTube partner programme ਲਈ ਅਰਜ਼ੀ ਦੇਣ ਲਈ ਕੰਟੈਂਟ ਕ੍ਰੀਏਟਰ ਨੂੰ ਘੱਟੋ ਘੱਟ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਇਹਦੇ ਵਿੱਚ 1000 ਸਬਸਕ੍ਰਾਈਬਰ ਉਹਦੇ ਹੋਣੇ ਚਾਹੀਦੇ ਨੇ, ਪਿਛਲੇ 12 ਮਹੀਨਿਆਂ ਦੇ ਵਿੱਚ 4000 ਜਨਤਕ ਦੇਖਣ ਦੇ ਘੰਟੇ ਜਾਂ ਪਿਛਲੇ 90 ਦਿਨਾਂ ਦੇ ਵਿੱਚ 10 ਮਿਲੀਅਨ ਵੈਧ ਜਨਤਕ ਸ਼ਾਰਟ ਵਿਊ। ਇਹਨਾਂ ਸ਼ਰਤਾਂ ਨੂੰ ਪੂਰਾ ਕਰਨ ਤੋਂ ਬਾਅਦ YouTube ਤੁਹਾਡੀ ਸਮੱਗਰੀ ਦੀ ਮੌਲਿਕਤਾ ਦੀ ਜਾਂਚ ਕਰੇਗਾ ਤੇ ਫਿਰ ਮੋਨੀਟਾਈਜੇਸ਼ਨ ਨੂੰ ਮਨਜ਼ੂਰੀ ਦੇਵੇਗਾ। ਕਾਪੀ ਪੇਸਟ ਚੈਨਲਾਂ ਤੇ ਹੁਣ ਕੋਈ ਕਮਾਈ ਨਹੀਂ ਤੁਹਾਨੂੰ ਹੋਏਗੀ।
YouTube ਦੇ ਨਵੇਂ ਨਿਯਮ ਇਹ ਸਪਸ਼ਟ ਕਰਦੇ ਨੇ, ਕੰਟੈਂਟ ਕ੍ਰੀਏਟਰ ਇਹਨਾਂ ਤਰੀਕਿਆਂ ਦੀ ਵਰਤੋਂ ਕਰਕੇ ਹੁਣ ਕੁਝ ਵੀ ਨਹੀਂ ਕਮਾ ਸਕਣਗੇ। ਨੰਬਰ 1 ਹੈ ਕੰਟੈਂਟ ਦੀ ਨਕਲ ਕਰਨਾ। ਜੇਕਰ ਤੁਸੀਂ ਨਕਲ ਕਰਕੇ ਕੰਟੈਂਟ ਬਣਾਉਂਦੇ ਹੋ ਤਾਂ ਤੁਸੀਂ ਹੁਣ ਕੁਝ ਨਹੀਂ ਕਮਾਈ ਕਰ ਸਕੋਗੇ। ਕੰਟੈਂਟ ਦੀ ਮੁੜ ਵਰਤੋਂ, ਮੌਜੂਦਾ ਕੰਟੈਂਟ ਨੂੰ ਆਲਸ ਨਾਲ ਸੰਪਾਦਿਤ ਕਰਨਾ। ਜੇਕਰ ਤੁਸੀਂ ਮੌਜੂਦਾ ਕੰਟੈਂਟ ਵੀ ਬਣਾ ਰਹੇ ਹੋ, ਉਹਦੇ ਵਿੱਚ ਤੁਸੀਂ ਆਲਸੀਪਣ ਦਿਖਾ ਰਹੇ ਹੋ, ਤਾਂ ਵੀ ਤੁਹਾਡਾ ਚੈਨਲ ਮੋਨੇਟਾਈਜ਼ ਨਹੀਂ ਹੋਏਗਾ। 15 ਜੁਲਾਈ ਤੋਂ ਸ਼ੁਰੂ ਹੋ ਕੇ ਇੱਕ ਰਚਨਾਤਮਕ, ਉੱਚ ਗੁਣਵੱਤਾ ਵਾਲੇ ਕੰਟੈਂਟ ਈਕੋਸਿਸਟਮ ਬਣਾਉਣ ਤੇ ਧਿਆਨ ਕੇਂਦਰਿਤ ਕੀਤਾ ਜਾਵੇਗਾ। YouTube ਦੀ ਅਪਡੇਟ ਕੀਤੀ ਨੀਤੀ ਦਾ ਅਸਲ ਉਦੇਸ਼ ਅਸਲ ਕੰਟੈਂਟ ਕ੍ਰੀਏਟਰ ਨੂੰ ਉਤਸ਼ਾਹਿਤ ਕਰਨਾ ਹੈ ਤੇ ਉਹਨਾਂ ਚੈਨਲਾਂ ਨੂੰ ਫਿਲਟਰ ਕਰਨਾ ਹੈ ਜੋ ਪਲੇਟਫਾਰਮ ਦੀ ਪ੍ਰਮਾਣਿਕਤਾ ਦੀ ਦੁਰਵਰਤੋਂ ਸਿਰਫ ਤੇਜ਼ ਦ੍ਰਿਸ਼ ਪ੍ਰਾਪਤ ਕਰਨ ਲਈ ਕਰ ਰਹੇ ਨੇ, ਬਿਨਾਂ ਇਸ ਦੇ ਭਾਈਚਾਰੇ ਦੇ ਵਿੱਚ ਕੋਈ ਮੁੱਲ ਜੋੜਿਆਂ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਖਬਰਾਂ, ਨਿੱਤ ਨਵੀਆਂ ਜਾਣਕਾਰੀਆਂ ਦੇ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।